ਮੇਰਾ ਨਾਮ ਰਕੇਸ਼ ਕੁਮਾਰ ਆ, ਸਨ ਆਫ ਸ਼੍ਰੀ ਮਹਿੰਦਰਪਾਲ ਖੋਸਲਾ। ਅਸੀਂ ਇਹ ਗਾਂਧੀ ਗਰਾਊਂਡ ਮੁਹੱਲਾ, ਮੈਂ ਇੱਥੋਂ ਦਾ ਵਸਨੀਕ ਆ। ਤੇ ਰਾਤ ਨੂੰ ਤਕਰੀਬਨ ਸਾਨੂੰ ਜੋ ਸਵੇਰੇ ਆ ਕੇ ਪਤਾ ਲੱਗਾ ਕਿ ਰਾਤ ਨੂੰ ਇੱਥੋਂ ਨਾ ਜਿਹੜੀ ਟੈਂਕੀ ਬਣੀ ਹੋਈ ਆ, ਜੋ ਚਿੱਟਾ ਹਾਥੀ ਖਿਲਾਰਿਆ ਹੋਇਆ ਮਿਊਨਿਸਪੈਲਿਟੀ ਨੇ ਪੁਰਾਣਾ, ਉਹ ਮਤਲਬ ਵੀ ਬੰਦ ਪਿਆ ਵਾ ਤੇ ਉਹਦੇ ਵਿੱਚੋਂ ਸਲੈਬਾਂ ਡਿੱਗਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਵਿੱਚ ਸ਼ਾਮ ਨੂੰ ਇੱਥੇ ਬੱਚੇ ਵੀ ਖੇਡਦੇ ਨੇ। ਤੇ ਖੁਦ ਇੱਥੋਂ ਅਸੀਂ ਪਰਸੋਂ ਇੱਕ ਪ੍ਰੋਗਰਾਮ ਕਰਾ ਰਹੇ ਹਾਂ ਜਗਰਾਤੇ ਦਾ ਵੀ, ਤੇ ਜਿੱਥੋਂ ਇੰਨਾ ਕੁ ਜ਼ਿਆਦਾ ਖਤਰਾ ਵਾ ਕਿ ਬੰਦੇ ਦੀ ਜਾਨ ਨੂੰ ਵੀ ਖਤਰਾ ਵਾ।
ਭਾਈ, ਕਿੱਡੀ ਕੁ ਵੱਡੀ ਸਲੈਬ ਡਿੱਗੀ ਏ?
ਭਾਜੀ, 3 ਤੋਂ 4 ਫੁੱਟ ਦੀ ਜਿਹੜੀ ਸਲੈਬ ਡਿੱਗੀ ਆ ਉਤੋਂ।
ਕੀ ਮੰਗ ਕਰਦੇ ਜੇ?
ਮੰਗ ਇਹ ਕਰਦੇ ਕਿ ਜਾਂ ਤਾਂ ਇਹਨੂੰ ਢਾਹ ਦਿੱਤਾ ਜਾਏ ਜਾਂ ਇਹਦੀ ਮੇਨਟੇਨੈਂਸ ਕਰਾ ਕੇ ਇਹਨੂੰ ਚਾਲੂ ਕਰਾਇਆ ਜਾਏ। ਇੱਥੋਂ ਤੱਕ ਕਿ ਪਾਣੀ ਦੀ ਵਾਟਰ ਸਪਲਾਈ ਤੱਕ ਤੇ ਇਹਦੀ ਕਿੰਨੇ ਸਾਲਾਂ ਤੋਂ ਬੰਦ ਪਈ ਹੈ ਤੇ ਬਿਲਕੁਲ ਇੱਥੇ ਨਾ ਵਾਟਰ ਸਪਲਾਈ ਚੱਲਦੀ ਹੈ ਤੇ ਨਾ ਨਾਲ ਵੀ ਕੋਈ ਪਾਣੀ ਕਿਸੇ ਦੇ ਘਰ ਨੂੰ ਨਸੀਬ ਹੁੰਦਾ ਇੱਥੋਂ। ਤੇ ਜਨਾਬ, ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਗਰਾਊਂਡ ਦੇ ਨਾਲ ਇੱਕ ਪਾਰਕ ਵੀ ਆ, ਇੱਥੇ ਬੱਚੇ ਖੇਡਦੇ ਨੇ। ਇਹ ਬੱਚਿਆਂ ਦੇ ਉੱਤੇ ਰੱਬ ਨਾ ਕਰੇ ਜੇ ਕਿਤੇ ਦਿਨ ਦੇ ਵਿੱਚ ਡਿੱਗਦੀ, ਜੇ ਕੋਈ ਹਾਦਸਾ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਆ? ਮਿਊਨਿਸਪੈਲਿਟੀ ਆ? ਮਿਊਨਿਸਪੈਲਿਟੀ ਲਿਖ ਕੇ ਦੇਗੀ ਵੀ ਅਸੀਂ ਇਹ ਤੇ ਜ਼ਿੰਮੇਵਾਰ ਆ? ਸੋ ਸਾਡੀ ਇਹ ਸਾਰੇ ਮੁਹੱਲੇ ਦੀ ਪੂਰੇ ਦੀ ਮੰਗ ਆ। ਮੈਂ ਪਰਸਨਲੀ ਵੀ ਇਹ ਮੰਗ ਕਰਦਾ ਕਿ ਜਾਂ ਤੇ ਇਹਨੂੰ ਰਿਪੇਅਰ ਕਰਾ ਦਿੱਤਾ ਜਾਏ ਤੇ ਜਾਂ ਬਿਲਕੁਲ ਇਹਨੂੰ ਢਾਹ ਕੇ ਬਿਲਕੁਲ ਨਿਰਸਤ ਕਰ ਦਿੱਤਾ ਜਾਏ ਤੇ ਇੱਕ ਤੇ ਗਰਾਊਂਡ ਵੀ ਖੁੱਲ੍ਹੀ ਹੋ ਜਾਏਗੀ, ਕਿਉਂਕਿ ਇਹ ਚਿੱਟਾ ਹਾਥੀ ਖਿਲਾਰਿਆ ਵਾ ਕਿ ਇਹ ਕੰਮ ਦਾ ਨਹੀਂ ਆ।
ਇੰਦਰ ਸਿੰਘ, ਗਾਂਧੀ ਗਰਾਊਂਡ ਵਾਰਡ ਨੰਬਰ 2 'ਚ ਰਹਿੰਦਾ ਵਾਂ। ਇੱਥੇ ਗਾਂਧੀ ਗਰਾਊਂਡ ਦੇ ਵਿੱਚ ਜਿਹੜੀ ਸਲੈਬ ਡਿੱਗੀ ਹੈ, ਇਹ ਪੁਰਾਣੀ ਟੈਂਕੀ ਹੋਣ ਦੀ ਖਾਤਰ ਉੱਪਰੋਂ ਇੱਕ ਵੱਡੀ ਸਲੈਬ ਜਿਹੜੀ ਹੈ, ਉਹ ਸਰੀਏ ਦੇ ਜੰਗ ਲੱਗਣ ਕਾਰਨ ਡਿੱਗ ਗਈ ਹੈ, ਜਿਹੜੇ ਕਿ ਆਮ ਬੱਚੇ ਇੱਥੇ ਖੇਡਦੇ ਨੇ। ਇੱਥੋਂ ਤੱਕ ਕਿ ਰਾਮਲੀਲਾ ਜੀ ਦਾ ਵੀ ਪ੍ਰੋਗਰਾਮ ਇੱਥੇ ਕੀਤਾ ਜਾਂਦਾ ਵਾ, ਹੋਰ ਧਾਰਮਿਕ ਫੰਕਸ਼ਨ ਵੀ ਸਾਰੇ ਹੁੰਦੇ ਆ। 2 ਦਿਨ ਬਾਅਦ ਸ਼ਨੀਵਾਰ ਨੂੰ ਇੱਥੇ ਦੁਬਾਰਾ ਫੇਰ ਧਾਰਮਿਕ ਫੰਕਸ਼ਨ ਆ, ਜਿੱਥੇ ਕਿ ਪੂਰਾ ਸ਼ਹਿਰ ਵਾਸੀਆਂ ਨੇ ਇਕੱਠੇ ਹੋਣਾ ਵਾ। ਇਹ ਟੈਂਕੀ ਇੱਕ ਭੂਤ ਬਣ ਕੇ ਖਲੋਤੀ ਹੋਈ ਆ, ਕਿਸੇ ਦੇ ਉੱਪਰ ਵੀ ਕੋਈ ਵਾਰਦਾਤ ਹੋ ਸਕਦੀ ਹੈ, ਡਿੱਗ ਸਕਦੀ ਆ। ਜੇ ਅੱਜ ਇਹ ਸਲੈਬ ਡਿੱਗੀ ਆ, ਕੱਲ੍ਹ ਨੂੰ ਕੋਈ ਵੱਡੀ ਡਿੱਗ ਗਈ। ਪ੍ਰਸ਼ਾਸਨ ਇਸ ਗੱਲ ਦੀ ਉਡੀਕ ਕਰ ਰਿਹਾ ਵਾ ਕਿ ਵੱਡੀ ਡਿੱਗੇ ਤੇ ਕਿਸੇ ਦੀ ਮੌਤ ਹੋਵੇ ਤੇ ਅਸੀਂ ਐਕਸ਼ਨ 'ਚ ਆਈਏ। ਸਾਡੀ ਪ੍ਰਸ਼ਾਸਨ ਨੂੰ, ਕਮੇਟੀ ਘਰ ਨੂੰ ਇਹੀ ਬੇਨਤੀ ਹੈ ਕਿ ਇਸ ਦਾ ਪਹਿਲਾਂ ਹੀ ਕੁਝ ਸੋਚਿਆ ਜਾਵੇ, ਜਾਂ ਇਸ ਨੂੰ ਕੋਈ ਰਿਪੇਅਰ ਕਰਵਾਈ ਜਾਵੇ ਜਾਂ ਇਸ ਨੂੰ ਕੰਡਮ ਚ ਕਰਵਾਇਆ ਜਾਵੇ। ਸਰਕਾਰ ਪਾਸੋਂ ਮੰਗ ਕਰਦੇ ਹਾਂ ਕਿ ਇਸ ਦਾ ਸੋਚਿਆ ਜਾਵੇ, ਕੋਈ ਆਉਣ ਵਾਲੇ ਸਮੇਂ 'ਚ ਜਾਨੀ ਮਾਲੀ ਨੁਕਸਾਨ ਆਮ ਹੋ ਸਕਦਾ ਹੈ, ਕਿਉਂਕਿ ਜੇ ਇਹ ਪਲੇਟ ਡਿੱਗ ਸਕਦੀ ਹੈ ਤੇ ਵੱਡੀਆਂ ਪਲੇਟਾਂ ਵੀ ਡਿੱਗ ਸਕਦੀਆਂ ਨੇ। ਸਾਡੀ ਇਹੋ ਹੀ ਬੇਨਤੀ ਆ ਕਿ ਇਸ ਦਾ ਸਮਾਂ ਰਹਿੰਦੇ ਹੋਏ ਹੀ ਪਹਿਲਾਂ ਹੱਲ ਕੀਤਾ ਜਾਵੇ।